ਤੇ ਤੋਟ ਕਿਵੇਂ ਆ ਜਾਏਗੀ? ਹੁਣ ਦੇਣ ਵਾਲਾ ਜਦੋਂ ਦਾਤਾ ਘਰ ਦੇ ਵਿੱਚ ਬੈਠਾ ਹੈ, ਫਿਰ ਤੋਟ ਕਿੱਦਾਂ ਬਾਈ? ਭਾਈ ਪੱਲਾ ਪ੍ਰਸ਼ਾਦਾ ਛਕਾ ਰਿਹਾ ਹੈ, ਮਾਂ ਲਾ ਰਹੀ ਹੈ। ਤੇ ਸੱਚ ਜਾਣਿਓ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਪ੍ਰਸ਼ਾਦਾ ਛਕਿਆ, ਤ੍ਰਿਪਤ ਹੋ ਗਏ, ਆਨੰਦਿਤ ਹੋ ਗਏ। ਗੁਰੂ ਕੇ ਸਿੱਖਾਂ ਨੇ ਪ੍ਰਸ਼ਾਦਾ ਛਕਿਆ। ਇੱਕ ਖੇਡ ਇੱਥੇ ਹੋਰ ਵਰਤਦੀ ਹੈ, ਬੜੀ ਕਮਾਲ ਦੀ ਹੈ। ਅਕਿਰਤ ਘਨ ਲੋਕ, ਨਿੰਦਕ ਲੋਕ, ਬੁੱਤਾਂ ਨੂੰ ਪੁਜਾਰੀ, ਬੁੱਤਾਂ ਨੂੰ ਪੂਜਣ ਵਾਲੇ ਲੋਕ ਕੋਠਿਆਂ ਤੇ ਲਮਕ ਲਮਕ ਕੇ ਵੇਖ ਰਹੇ ਨੇ। ਕੋਠਿਆਂ ਦੇ ਉੱਪਰ, ਕੰਧਾਂ ਦੇ ਉੱਪਰ ਦੀ ਦੇਖ ਰਹੇ ਨੇ ਲਮਕ ਲਮਕ ਕੇ ਵੀ ਇੰਨੇ ਸਿੱਖ ਘਰੇ ਤੇ ਬਹਾਲੇ, ਆਪ ਨੂੰ ਰੱਜਵਾਂ ਪ੍ਰਸ਼ਾਦਾ ਭੋਜਨ ਮਿਲਦਾ ਨਹੀਂ, ਇਹਨਾਂ ਨੂੰ ਖਵਾਊ ਕਿੱਥੋਂ? ਇਹਨਾਂ ਨੂੰ ਬੋਲੋ ਖਵਾਊ ਕਿੱਥੋਂ? ਇਹ ਨਹੀਂ ਪਤਾ ਵੀ ਖਵਾਉਣ ਵਾਲਾ ਦੁਨੀਆ ਨੂੰ ਬੈਠਾ ਹੈ, ਦੁਨੀਆ ਨੂੰ ਸੰਭਾਲਣ ਵਾਲਾ ਬੈਠਾ ਹੈ। ਜਦੋਂ ਇਹ ਵੇਖ ਰਹੇ ਨੇ ਨਾ ਗੁਰਮੁਖੋ, ਕੰਧਾਂ ਤੇ ਚੜ੍ਹ ਚੜ੍ਹ ਕੇ ਵੀ ਇਹਦੀ ਬੇਇੱਜ਼ਤੀ ਹੋਏਗੀ ਤੇ ਅਸੀਂ ਬਾਅਦ ਦੇ ਵਿੱਚ ਤਾੜੀਆਂ ਵਜਾਵਾਂਗੇ, ਕਿਉਂਕਿ ਤਮਾਸ਼ਾ ਵੇਖਣ ਵਾਲਿਆਂ ਨੂੰ ਸੱਦਾ ਦੇਣ ਦੀ ਲੋੜ ਨਹੀਂ ਹੁੰਦੀ। ਇਹਨਾਂ ਵਾਸਤੇ ਕੋਈ ਮਹਿੰਗੇ ਕਾਰਡ ਛਪਾਉਣ ਦੀ ਲੋੜ ਨਹੀਂ ਹੁੰਦੀ ਵੀ ਇਹਨਾਂ ਨੂੰ ਕਾਰਡ ਦੇ ਕੇ ਸੱਦੀਦਾ ਹੁੰਦਾ ਤੇ ਆਪ ਹੀ ਪਹੁੰਚ ਜਾਂਦੇ ਹੁੰਦੇ ਨੇ ਹੁਮ ਹੁਮਾ ਕੇ। ਜਦੋਂ ਤੁਹਾਡੀ ਉਹ ਲਾਜ ਰੱਖਣ ਵਾਲਾ ਹੈ, ਫਿਰ ਤਮਾਸ਼ਾ ਵੇਖਣ ਵਾਲੇ ਜਿੰਨੇ ਮਰਜ਼ੀ ਹੋਣ, ਫਿਰ ਖੇਡ ਬਦਲ ਜਾਂਦੀ ਹੈ। ਪ੍ਰਸ਼ਾਦਾ ਛਕਿਆ ਸਾਰੇ ਸਾਥੀ ਸਿੰਘਾਂ ਨੇ, ਗੁਰੂ ਕੀ ਫੌਜ ਨੇ। ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਪੱਲਿਆ ਇਉਂ ਕਰ ਪੁੱਤਰਾ, ਜਿਹੜੇ ਆ ਕੰਧਾਂ ਤੇ ਲਮਕ ਰਹੇ ਨੇ ਨਾ, ਇਹਨਾਂ ਨੂੰ ਵੀ ਸੱਦਾ ਦੇ ਦੇ ਵੀ ਆਓ ਪ੍ਰਸ਼ਾਦਾ ਛਕ ਲਓ। ਆਖੋ ਸਤਨਾਮ। ਭਾਈ ਪੱਲੇ ਨੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਕਿਹਾ, ਜੀ ਮੇਰੇ ਘਰ ਗੁਰੂ ਦਾ ਲੰਗਰ ਵਰਤ ਰਿਹਾ। ਇਹ ਨਹੀਂ ਕਿਹਾ ਵੀ ਸਾਡੇ ਘਰ ਪ੍ਰਸ਼ਾਦਾ ਚੱਲ ਰਿਹਾ। ਗਿਆਨ ਆ ਨਾ ਮਾਂ ਦਾ ਦਿੱਤਾ ਹੋਇਆ, ਮਾਂ ਦਾ ਸਮਝਾਇਆ ਹੋਇਆ ਪੱਲਾ, ਮਾਂ ਦਾ ਪੜ੍ਹਾਇਆ ਹੋਇਆ। ਕੋਈ ਟੀਚਰ ਅਧੂਰੀ ਨਹੀਂ ਮਾਂ ਪੱਲੇ ਦੀ। ਭਾਈ ਪੱਲੇ ਨੇ ਹੱਥ ਜੋੜ ਕੇ ਕਿਹਾ ਵੀ ਭਾਈ ਸਾਡੇ ਘਰ ਗੁਰੂ ਦਾ ਲੰਗਰ ਵਰਤ ਰਿਹਾ ਹੈ, ਆਜੋ ਤੁਸੀਂ ਵੀ ਛਕ ਲਓ। ਇਹ ਹੁਣ ਹੋਰ ਚਾਹੁੰਦੇ ਸੀ ਵੀ ਜਿਹੜਾ ਬਚਿਆ ਬੁਚਿਆ ਉਹ ਆਪਾਂ ਛਕ ਲੈਂਦੇ ਹਾਂ, ਵੀ ਫੇਰ ਪੂਰਾ ਨਹੀਂ ਹੋਏਗਾ, ਫੇਰ ਤਾੜੀਆਂ ਮਾਰਾਂਗੇ। ਸੱਚ ਜਾਣਿਓ ਸਾਰਾ ਲੁੰਗ ਲਾਣਾ ਇਹ ਬੈਠੇ ਹੈ, ਪ੍ਰਸ਼ਾਦਾ ਇਹਨਾਂ ਨੇ ਛਕਿਆ, ਤ੍ਰਿਪਤ ਹੋ ਗਏ, ਆਨੰਦਿਤ ਹੋ ਗਏ।
ਤੇ ਪ੍ਰਸ਼ਾਦਾ ਫੇਰ ਵੀ ਬੋਹੀਏ ਦੇ ਵਿੱਚ ਬਚਿਆ ਪਿਆ। ਜਿਹੜੇ ਕਹਿੰਦੇ ਸੀ ਅਸੀਂ ਤਾੜੀਆਂ ਮਾਰਾਂਗੇ, ਮਜ਼ਾਕ ਉਡਾਵਾਂਗੇ, ਸੱਚੀ ਉਹਨਾਂ ਦੇ ਮੂੰਹ ਆਫ ਹੋ ਗਏ। ਆਖੋ ਸਤਨਾਮ, ਬੰਦ ਹੋ ਗਏ ਉਹਨਾਂ ਦੇ, ਬੋਲਣ ਜੋਗੇ ਰਹੀ ਨਹੀਂ ਕੁਛ। ਫਿਰ ਸੱਚ ਜਾਣਿਓ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਚਰਨਾਂ ਤੇ ਡਿੱਗਣਾ ਪਿਆ। ਹਜ਼ੂਰ ਅਸੀਂ ਤੇ ਕੀ ਸਮਝਦੇ ਸਾਂ, ਨਰ ਚਾਹਤ ਕਛ ਔਰ ਔਰੈ ਕੀ, ਇਹ ਤੇ ਗੇਮ ਹੀ ਹੋਰ ਵਰਤ ਗਈ, ਇਹ ਤੇ ਖੇਡ ਹੀ ਹੋਰ ਵਰਤ ਗਈ ਹੈ। ਅਸੀਂ ਤੇ ਚਾਹੁੰਦੇ ਸਾਂ ਵੀ ਮਜ਼ਾਕ ਉਡਾਵਾਂਗੇ, ਮਖੌਲ ਕਰਾਂਗੇ, ਟਿੱਚਰਾਂ ਕਰਾਂਗੇ, ਵੀ ਇੰਨੇ ਸਿੱਖੜੇ ਘਰੇ ਬਹਾ ਲਏ, ਵੀ ਇਹਨਾਂ ਨੂੰ ਰਜਾਏਂਗੀ ਕਿਵੇਂ, ਪਰ ਨਹੀਂ। ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਬਖਸ਼ਿਸ਼ ਕੀਤੀ। ਸੰਤੀ ਉਹ ਪੱਲਿਆ, ਤੇਰੇ ਘਰ ਤੋਟ ਨਹੀਂ ਆਏਗੀ, ਤੇਰੇ ਘਰ ਤੋਟ ਨਹੀਂ ਆਏਗੀ, ਤੇਰੀਆਂ ਉੱਚੀਆਂ ਮਹਿਲ ਮਾੜੀਆਂ ਹੋਣਗੀਆਂ, ਲੋਕੀ ਨਮਸਕਾਰਾਂ ਕਰਿਆ ਕਰਨਗੇ, ਲੋਕੀ ਝੁਕਿਆ ਕਰਨਗੇ। ਅੱਜ ਵੀ ਕਿਤੇ ਬਾਬਾ ਪੱਲਾ ਜੀ ਦੇ ਸਥਾਨ ਤੇ ਜਾਇਓ, ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ ਨੇ। ਇਹ ਹੈ ਕੀ ਹੈ ਜੀ? ਗੁਰੂ ਦੀ ਬਖਸ਼ਿਸ਼ ਹੈ। ਇਹ ਉਹ ਲੋਕ ਨੇ, ਇਹ ਉਹ ਰੂਹਾਂ ਨੇ। ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ, ਜਿਨ੍ਹਾਂ ਨੇ ਆਪਣੇ ਆਪ ਨੂੰ ਬਚਾਇਆ ਹੈ, ਜਿਨ੍ਹਾਂ ਨੇ ਕਮਾਈ ਕੀਤੀ ਹੈ, ਜਿਨ੍ਹਾਂ ਨੇ ਸਿਮਰਨ ਕੀਤਾ, ਜਿਹੜੇ ਗੁਰੂ ਦੀ ਆਗਿਆ ਦੇ ਵਿੱਚ ਚੱਲੇ ਨੇ। ਇਹ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੈ ਵਾਰ। ਇਹਨਾਂ ਨੇ ਕਦਰ ਕੀਤੀ ਜਾਮੇ ਦੀ, ਇਹ ਗੁਰੂ ਨੂੰ ਸਮਰਪਿਤ ਹੋ ਗਏ। ਸੱਚ ਜਾਣਿਓ ਗੁਰੂ ਇਹਨਾਂ ਨੂੰ ਸਮਰਪਿਤ ਹੋ ਗਏ। ਭਗਤ ਜੀ ਕਹਿ ਰਹੇ ਨੇ ਬਾਣੀ ਦੇ ਵਿੱਚ, ਆਪ ਸਵਾਰੈ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ।